ਗੁਰਦਾਸਪੁਰ ਦੇ ਪਿੰਡ ਬੁਰੇਵਾਲ ਦੇ ਗੁਰੂ ਘਰ ਦੇ ਆਂਗਣ ਇੱਕ ਗ੍ਰੰਥੀ ਸਿੰਘ ਭਾਈ ਦਿਲਬਾਗ ਸਿੰਘ ਨੂੰ ਆਪਣੇ ਪਰਿਵਾਰ ਦੇ ਗੁਜ਼ਾਰੇ ਦੇ ਲਈ ਚਲਾਉਣਾ ਪੈਂਦਾ ਹੈ ਈ ਰਿਕਸ਼ਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਗ੍ਰੰਥੀ ਸਿੰਘ ਦੀ ਸੇਵਾ ਬਦਲੇ ਪਿੰਡ ਵਾਸੀਆਂ ਤੋਂ ਹਾੜੀ ਸਾਉਣੇ ਸਿਰਫ ਮਿਲਦੇ ਹਨ ਕਿੰਨੇ? ਢਾਈ ਸੌ ਰੁਪਏ, ਪਰ ਫਿਰ ਵੀ ਉਹ ਗੁਰੂ ਦੇ ਭਾਣੇ ਵਿੱਚ ਖੁਸ਼ ਹੈ। ਤੁਹਾਨੂੰ ਦੱਸ ਇਹ ਦਈਏ ਕਿ ਉਸਦੇ ਪਰਿਵਾਰ ਦੇ ਵਿੱਚ ਉਸਦੀ ਬਜ਼ੁਰਗ ਮਾਂ, ਪਤਨੀ ਅਤੇ ਦੋ ਬੱਚੇ ਵੀ ਹਨ, ਜੋ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਅਤੇ ਗੁਰੂ ਦੇ ਲੜ ਲੱਗਣ ਦੀ ਬੇਨਤੀ ਕਰ ਕਰਦੇ ਰਹਿੰਦੇ ਹਨ। ਕਹਿੰਦੇ ਲੋਕ ਵਿਆਹ ਸ਼ਾਦੀਆਂ ਤੇ ਲੱਖਾਂ ਕਰ ਦਿੰਦੇ ਹਨ, ਪਰ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਅਤੇ ਰਾਗੀ ਢਾਡੀਆਂ ਦੇ ਲਈ ਇਹਨਾਂ ਕੋਲ ਕਰਨ ਦੇ ਲਈ ਕੁਝ ਵੀ ਨਹੀਂ ਹੈ। ਲੋਕ ਤਾਂ ਅਜਿਹੇ ਲੋਕਾਂ ਨੂੰ ਫਟੇ ਪੁਰਾਣੇ ਨੋਟ ਚੜਾ ਦਿੰਦੇ ਹਨ। ਹੋਰ ਕੀ ਕੁਝ ਕਿਹਾ ਗ੍ਰੰਥੀ ਸਿੰਘ ਅਤੇ ਉਸਦੇ ਪਰਿਵਾਰ ਨੇ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਮੈਂ ਜੀ ਗੁਰੂ ਘਰ ਸੇਵਾ ਕਰਦਾ, ਇੱਥੇ ਨਗਰ ਹੀ ਪਿੰਡ ਬੂੜੇ ਨੰਗਲ ਹੀ ਗੁਰੂ ਘਰ ਹੈ, ਉਹਦੇ ਵਿੱਚ ਮੈਂ ਸੇਵਾ ਨਿਭਾ ਰਿਹਾ। ਈ ਰਿਕਸ਼ਾ ਜਿਹੜਾ ਹੈ ਮੈਂ ਆਪਣੀ ਕਿਰਤ ਕਮਾਈ ਵਾਸਤੇ, ਘਰ ਨੂੰ ਚਲਾਉਣ ਵਾਸਤੇ ਚਲਾ ਰਿਹਾ, ਕਿਉਂਕਿ ਗੁਰੂ ਘਰ ਦੀ ਜਿਹੜੀ ਸੇਵਾ ਹੈ ਉਹ ਗੁਰੂ ਪਾਤਸ਼ਾਹ ਆਪ ਲੈ ਰਹੇ ਨੇ ਤੇ ਸੰਗਤ ਦਾ ਜਿਹੜਾ ਮਾਇਆ ਪੱਖ ਦਾ ਉਹ ਪਹਿਰਾ ਬਹੁਤ ਢਿੱਲਾ, ਇਸ ਕਰਕੇ ਮੈਨੂੰ ਈ ਰਿਕਸ਼ੇ ਦੀ ਮਿਹਨਤ ਜਿਹੜੀ ਉਹ ਮਜ਼ਦੂਰੀ ਕਰਨੀ ਪੈਂਦੀ ਹੈ ਤੇ ਇਹ ਅੰਮ੍ਰਿਤ ਵੇਲੇ ਸੇਵਾ ਸੰਭਾਲ ਕਰਕੇ ਗੁਰੂ ਪਾਤਸ਼ਾਹ ਦੇ ਚਰਨ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੇ ਆਪਣੀ ਕਿਰਤ ਕਮਾਈ ਤੇ ਫਿਰ ਚੱਲ ਜਾਈਦਾ, ਕਿਉਂਕਿ ਪਰਿਵਾਰ ਨੂੰ ਚਲਾਉਣ ਵਾਸਤੇ ਮਾਇਆ ਜ਼ਰੂਰੀ ਹੈ ਤੇ ਇਸ ਕਰਕੇ ਈ ਰਿਕਸ਼ਾ ਜਿਹੜਾ ਮੈਨੂੰ ਗੁਰੂ ਪੰਥ ਟਰਸਟ ਨੇ ਲੈ ਕੇ ਦਿੱਤਾ, ਉਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਸੇਵਾ ਕੀਤੀ। ਉਹਨਾਂ ਨੇ ਮੈਨੂੰ ਪੰਜਾਹ ਹਜ਼ਾਰ ਦੀ ਸੇਵਾ ਦਿੱਤੀ ਸੀ ਤੇ ਬਟਾਲੇ ਉਹਨਾਂ ਨੇ ਆਪ ਆਣ ਕੇ ਖੁਦ ਈ ਰਿਕਸ਼ਾ ਲੈ ਕੇ ਦਿੱਤਾ, ਨਾਲੇ ਉਹ ਸੇਵਾ ਉੱਥੇ ਦੇ ਕੇ ਗਏ ਤੇ ਬਾਕੀ ਉਹਨਾਂ ਕਿਸ਼ਤਾਂ ਕਰਾਤੀਆਂ, ਕਿਉਂਕਿ ਗਰੀਬ ਬੰਦੇ ਲਈ ਪੰਜਾਹ ਹਜ਼ਾਰ ਬਹੁਤ ਵੱਡੀ ਗੱਲ ਹੈ, ਬੜੀ ਤਗੜੀ ਰਕਮ ਹੈ, ਜੁੜਦੀ ਨਹੀਂ। ਤੇ ਮੈਂ ਦਿਲੋਂ ਧੰਨਵਾਦ ਹੈ ਉਹਨਾਂ ਦਾ, ਗੁਰੂ ਪੰਥ ਟਰਸਟ ਦਾ, ਜਿਨ੍ਹਾਂ ਨੇ ਮੈਨੂੰ ਕਿਰਤ ਤੇ ਜੋੜਿਆ, ਤੇ ਗੁਰੂ ਪਾਤਸ਼ਾਹ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਆਪਣੇ ਚਰਨਾਂ 'ਚ ਜੋੜਿਆ ਹੋਇਆ। ਮੈਂ ਫੇਸਬੁੱਕ ਚਲਾਉਂਦਾ ਆਮ, ਮੈਂ ਵੀਡੀਓ ਇਹੋ ਜਿਹੀਆਂ ਕੱਢਦਾ ਰਹਿੰਦਾ ਤੇ ਟਰਸਟਾਂ ਦੇ ਨਾਲ ਵੀ ਵੀ ਫਤਿਹ ਦੀ ਸਾਂਝ ਰੱਖੀ ਦੀ ਹੈ ਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਫਿਰ ਮੈਨੂੰ ਈ ਰਿਕਸ਼ਾ ਲੈ ਦਿੱਤਾ ਸੀ। ਵੇਖੀ ਆਪਣੇ ਸੰਸਾਰ ਤੇ ਬਹੁਤ ਤਗੜੇ ਤਗੜੇ ਸਰੀਰ ਹੈ, ਵਿਹਲੇ ਹੈ, ਤੇ ਮੈਂ ਤੇ ਇਹੀ ਬੇਨਤੀ ਕਰਦਾ ਵੀ ਵਿਹਲਾਪਨ ਛੱਡੋ ਤੇ ਅਸੀਂ ਕਿਰਤ ਕਰਦੇ ਹਾਂ, ਤੁਸੀਂ ਵੀ ਕਰੋ। ਨਸ਼ੇ ਦੀ ਗੁਲਤਾਨ ਚੋਂ ਬਾਹਰ ਨਿਕਲੀ। ਅਰਦਾਸ ਦੋਵੇਂ ਟਾਈਮ ਕਰੀਦੀ ਕਿ ਸੱਚੇ ਪਾਤਸ਼ਾਹ ਨੌਜਵਾਨਾਂ ਨੂੰ ਵੀ ਸੋਝੀ ਬਖਸ਼, ਇਹ ਆਪਣੇ ਨਸ਼ੇ ਨੂੰ ਤਿਆਗਣ ਤੇ ਕਿਰਤ ਵੱਲ ਧਿਆਨ ਦੇਣ ਤੇ ਗੁਰਸਿੱਖੀ ਨਾਲ ਜੁੜਨ। ਇਹ ਆ ਵੀ ਚਲੋ ਸਰਕਲ ਚੱਲੀ ਜਾਂਦਾ ਆ ਤੇ ਕਿਸ਼ਤ ਆ ਸੱਤ ਹਜ਼ਾਰ ਸੱਤ ਸੌ ਤੀਹ ਕੁ ਰੁਪਈਏ, ਉਹ ਵੀ ਕੱਢੀ ਦੀ ਹੈ, ਘਰ ਦਾ ਸਰਕਲ ਵੀ ਚਲਾਈਦਾ ਹੈ ਤੇ ਗੁਰੂ ਪਾਤਸ਼ਾਹ ਕਿਰਪਾ ਕਰਨ। ਚਲੋ ਚੱਲੇ। ਪਰਿਵਾਰ 'ਚ ਮੇਰੀ ਸਿੰਘਣੀ, ਦੋ ਬੱਚੇ, ਮਾਤਾ ਪਿਤਾ ਹੈ, ਭਰਾ ਹੈ, ਭਰਜਾਈ ਹੈ। ਅਸੀਂ ਇਸ ਗੁਰੂ ਨੇ ਸਾਨੂੰ ਬਖਸ਼ੀ ਬਖਸ਼ਿਸ਼ ਕੀਤੀ ਆ, ਜਿਹਨੇ ਸਾਨੂੰ ਦਾਤ ਦਿੱਤੀ ਆ, ਸਾਡੇ ਘਰ 'ਚ ਖੁਸ਼ੀਆਂ ਬਖਸ਼ੀਆਂ ਨੇ, ਉਹਨੂੰ ਜਦੋਂ ਅਸੀਂ ਆਪਣੇ ਗ੍ਰਹਿ ਵਿਖੇ ਲਿਆਉਣਾ ਹੈ, ਗੁਰੂ ਪਾਤਸ਼ਾਹ ਦੇ ਚਰਨ ਪਵਾਉਣੇ ਨੇ ਤੇ ਪਾਠੀ ਸਿੰਘਾਂ ਕੋਲ ਪਵਿੱਤਰ ਗੁਰਬਾਣੀ ਦਾ ਜਾਪ, ਜਿਨ੍ਹਾਂ ਨੇ ਸਾਨੂੰ ਰੱਬ ਦੀ ਗੱਲ ਸੁਣਾਉਣੀ ਹੈ। ਦੇਖੋ ਜੀ, ਇਹ ਗੁਰੂ ਪਾਤਸ਼ਾਹ ਦੀ ਕਿਰਪਾ। ਮੈਂ ਤੇ ਇੱਥੋਂ ਤੱਕ ਕਹਿਣਾ ਵੀ ਸਾਡੇ ਸੰਸਾਰ 'ਚ ਇੱਦਾਂ ਦੇ ਲੋਕ ਨੇ ਜਿਨ੍ਹਾਂ ਨੇ ਅਜੇ ਤੱਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਕੀਤੇ, ਹੈਗੇ ਨੇ। ਤੇ ਮੈਂ ਧੰਨਵਾਦ ਕਰਦਾ ਗੁਰੂ ਪਾਤਸ਼ਾਹ ਦਾ, ਜਿਨ੍ਹਾਂ ਨੇ ਅਪਾਰ ਕਿਰਪਾ ਦਇਆ ਰਹਿਮਤ ਕਰਕੇ ਤੇ ਮੈਨੂੰ ਇਹ ਸੇਵਾ ਬਖਸ਼ੀ ਹੈ। ਦੋ ਟਾਈਮ ਗੁਰੂ ਪਾਤਸ਼ਾਹ ਦੇ ਦਰਸ਼ਨ ਹੁੰਦੇ ਨੇ, ਦੋ ਟਾਈਮ ਗੁਰੂ ਦੇ ਨਾਮ ਨਾਲ ਜੁੜੀਦਾ, ਸੰਗਤ ਦੇ ਦਰਸ਼ਨ ਹੁੰਦੇ ਨੇ। ਇਹ ਗੁਰੂ ਪਾਤਸ਼ਾਹ ਦੀ ਕਿਰਪਾ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਅਵਸਰ ਮਹਾਰਾਜ ਨੇ ਬਖਸ਼ੀ ਹੈ ਕਿ ਤੁਸੀਂ ਚਲੋ ਹੁਣ ਹੋ ਸਕਦਾ ਸਾਡੇ ਮਾੜੇ ਕਰਮ ਹੋਣ ਜਿਸ ਕਰਕੇ ਸਾਨੂੰ ਹੈਂਡੀਕੈਪ ਉਹਨਾਂ ਨੇ ਸੰਸਾਰ ਤੇ ਭੇਜਿਆ, ਤੇ ਹੁਣ ਉਹਨਾਂ ਨੂੰ ਸਮਾਂ ਮਿਲਿਆ ਕਿ ਜਿਹੜੇ ਪਾਪ ਕੀਤੇ ਨੇ ਉਹ ਕੱਟੇ ਜਾਣ, ਕਿਉਂਕਿ ਗੁਰੂ ਪਾਤਸ਼ਾਹ ਮੌਕਾ ਦੇ ਰਹੇ ਨੇ, ਮੌਕੇ ਨੂੰ ਸੰਭਾਲਣਾ ਚਾਹੀਦਾ ਹੈ।
ਕਿੰਨੀ ਕੁ
ਕਹਿੰਦੇ ਸੌ ਕਿਲੋਮੀਟਰ ਮੈਂ ਚਲਾ ਦਿੰਦਾ ਇਹਨੂੰ।
ਕਿੱਥੋਂ ਚੱਲਦੇ ਤੇ ਕਿੱਥੋਂ ਤੱਕ ਜਾਂਦੇ ਹੋ?
ਮੈਂ ਮਹਿਤੇ ਤੋਂ ਲਾਗੇ ਲਾਗੇ ਪਿੰਡਾਂ ਤੱਕ, ਬਟਾਲੇ ਤੱਕ ਚੱਲ ਜਾਈਦਾ ਹੈ। ਮੈਂ ਤੁਹਾਡੇ ਚੈਨਲ ਰਾਹੀਂ ਨੌਜਵਾਨ ਇਹੋ ਪੀੜ੍ਹੀ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਇੱਕੋ ਗੱਲ ਸੋਚੋ, ਤੁਸੀਂ ਹੁਣ ਅਗਾਂਹ ਜਿਹੜੇ ਨੌਜਵਾਨ ਮਾਂ ਪਿਓ ਨਹੀਂ ਬਣੇ ਜਾਂ ਬਣ ਜਾਣੇ ਨੇ, ਜੇ ਉਹ ਮਾਂ ਪਿਓ ਬਣਨੇ, ਉਹਨਾਂ ਦਾ ਇੱਕ ਪੁੱਤਰ ਨਸ਼ੇ ਤੇ ਲੱਗ ਜਾਵੇ, ਵੱਡਾ ਹੋ ਕੇ ਮਾਤਾ ਪਿਤਾ ਨੂੰ ਧੱਕੇ ਮਾਰੇ, ਚੋਰੀਆਂ ਕਰੇ, ਤੇ ਤੁਸੀਂ ਦੱਸੋ ਵੀ ਤੁਹਾਡਾ ਵੀ ਦਿਲ ਦੁਖੀ ਹੋਣਾ ਨਾ ਜਦੋਂ ਮਾਤਾ ਪਿਤਾ ਬਣੇ। ਅੱਜ ਤੁਹਾਡੇ ਮਾਤਾ ਪਿਤਾ ਵਾ, ਉਹ ਵੇਖਦੇ ਸਾਡਾ ਮੁੰਡਾ ਚੋਰੀ ਕਰ ਰਿਹਾ ਹੈ ਜਾਂ ਨਸ਼ਾ ਕਰ ਰਿਹਾ ਹੈ, ਕਿਤੇ ਸੜਕ ਤੇ ਪਿਆ, ਉਹ ਕਿੰਨੇ ਦੁਖੀ ਹੁੰਦੇ ਹੋਣਗੇ ਕਿ ਅਸੀਂ ਇਹਨੂੰ ਜਨਮ ਦਿੱਤਾ ਸੀ, ਪਾਲਿਆ ਪੋਸ਼ਿਆ। ਕਿਉਂਕਿ ਜਿਹੜੀ ਮਾਂ ਹੈ ਨਾ, ਜਦੋਂ ਬੱਚੇ ਨੂੰ ਜਨਮ ਦਿੰਦੀ, ਉਹ ਦੋਹਰੇ ਜਨਮ ਹੁੰਦਾ ਉਹਦਾ, ਉਹਨੇ ਦੋਹਰੇ ਜਨਮ ਲੈਣਾ ਸੰਸਾਰ ਤੇ ਜਦੋਂ ਬੱਚੇ ਨੂੰ ਜਨਮ ਦੇਣਾ। ਤੇ ਜੇ ਬੱਚਾ ਵੱਡਾ ਹੋ ਕੇ ਨਸ਼ੇ ਦੀ ਗੁਲਤਾਨ ਵਿੱਚ ਰੁੜ ਜਾਵੇ ਤੇ ਮਾਤਾ ਪਿਤਾ ਵਾਸਤੇ ਵੱਡਾ ਬਹੁਤ ਜ਼ਿਆਦਾ ਨਹੀਂ ਹੁੰਦਾ। ਇਸ ਕਰਕੇ ਮੈਂ ਬੇਨਤੀ ਕਰਦਾ ਨੌਜਵਾਨਾਂ ਨੂੰ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ, ਨੌਜਵਾਨ ਨਸ਼ੇ ਦੀ ਗੁਲਤਾਨ ਚੋਂ ਬਾਹਰ ਆਉਣ, ਗੁਰੂ ਨਾਲ ਜੁੜਨ, ਸਿੱਖੀ ਨਾਲ ਜੁੜਨ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਬਣਨ, ਕਿਉਂਕਿ ਮਾਤਾ ਸਾਹਿਬ ਕੌਰ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਅਸੀਂ ਪੁੱਤਰ ਹੈ, ਵਾਰਸ ਹੈ ਅਸੀਂ ਆਨੰਦਪੁਰ ਦੇ, ਤੇ ਆਨੰਦਪੁਰ ਵਾਪਸੀ ਕਰੀਏ, ਨਸ਼ਿਆਂ ਨੂੰ ਤਿਆਗੀਏ, ਕਿਉਂਕਿ ਸਰਕਾਰ ਵੀ ਆਪਣਾ ਜ਼ੋਰ ਲਾ ਰਹੀ ਹੈ, ਸੰਪਰਦਾਵਾਂ ਵੀ ਆਪਣਾ ਜ਼ੋਰ ਲਾ ਰਹੀਆਂ ਨੇ। ਤੇ ਅਸੀਂ ਵੀ ਬੇਨਤੀ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਗੁਰੂ ਪਾਤਸ਼ਾਹ ਕਿਰਪਾ ਕਰਨ ਤੇ ਨੌਜਵਾਨਾਂ ਨੂੰ ਸੋਝੀ ਬਖਸ਼ਣ ਕਿ ਨਸ਼ੇ ਦੀ ਜਿਹੜੀ ਗੁਲਤਾਨ ਇਹਨੂੰ ਛੱਡ ਕੇ ਆਪਣੇ ਮਾਤਾ ਪਿਤਾ ਦੀ ਸੇਵਾ ਕਰੀਏ, ਗੁਰੂ ਘਰ ਨਾਲ ਜੁੜੀਏ ਤੇ ਸਮਾਜਿਕ ਸੇਵ ਸੇਵਾ ਜਿਹੜਾ ਉਹ ਕਰਨਾ ਵਿੱਚ ਆਰੰਭ ਕਰੀਏ, ਕਿਉਂਕਿ ਸਮਾਜ ਦੀ ਸੇਵਾ ਕਰਾਂਗੇ, ਗੁਰੂ ਨਾਲ ਜੁੜਾਂਗੇ ਤੇ ਸਾਡਾ ਜਿਹੜਾ ਜੀਵਨ ਉਹ ਬਦਲ ਜਾਵੇਗਾ। ਜੇ ਅਸੀਂ ਦੁਬਾਰਾ ਫੇਰ ਉਹੀ ਜੀਵਨ ਖਰਾਬ ਕਰ ਲਿਆ, ਨਸ਼ਿਆਂ ਵਿੱਚ ਹੀ ਸਮਾਂ ਬਤੀਤ ਕਰ ਲਿਆ, ਤੇ ਸਾਡਾ ਸੰਸਾਰ ਤੇ ਆਉਣਾ ਬਹੁਤਾ ਸਫਲ ਨਹੀਂ। ਜੇ ਜੀਵਨ ਸਫਲ ਕਰਨਾ ਹੈ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੋ, ਨਸ਼ਿਆਂ ਦਾ ਤਿਆਗ ਕਰੋ, ਸੇਵਾ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਵੱਧ ਤੋਂ ਵੱਧ ਪਾਓ, ਸਮਾਜਿਕ ਸੇਵੀ ਬਣ ਕੇ ਗੁਰੂ ਪਾਤਸ਼ਾਹ ਦੇ ਚਰਨਾਂ ਦਾ ਪਿਆਰ ਖੱਟੀਏ ਤੇ ਮਾਤਾ ਪਿਤਾ ਦੀ ਜਿਹੜੀ ਦੇਖਭਾਲ ਹੈ ਉਹ ਕਰਿਆ ਕਰੀਏ ਤੇ ਗੁਰੂ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਕੇ ਨਸ਼ੇ ਦੇ ਤਿਆਗੀ ਹੋਈਏ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਨੂੰ ਅਸੀਂ ਦਾਗ ਲੱਗਣ ਤੋਂ ਬਚਾਈਏ, ਨਸ਼ੇ ਤੋਂ ਮੁਕਤ ਹੋ ਕੇ ਆਪਣਾ ਜੀਵਨ ਬਖਸ਼ਿਸ਼ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।